ਅੰਮ੍ਰਿਤਸਰ ਨਵੇਂ ਸਾਲ 2026 ਦੀ ਸ਼ੁਰੂਆਤ ਮੌਕੇ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼ਰਦਾਲੂਆਂ ਦੀ ਪਾਰੀ ਆਮਦ ਦੇਖਣ ਨੂੰ ਮਿਲੀ ਸਵੇਰੇ ਅੰਮ੍ਰਿਤ ਵੇਲੇ ਤੋਹੀਦ ਦੇਸ਼ਾਂ ਵਿਦੇਸ਼ਾਂ ਤੋਂ ਆਇਆਂ ਸੰਗਤਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਲਈ ਪਹੁੰਚਿਆ ਹਰ ਸੰਗਤ ਨੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਚਰਨਾਂ ਦੇ ਵਿੱਚ ਕਰਦੇ ਸਰਬੱਤ ਦੇ ਭਲੇ ਤੇ ਦੇਸ਼ ਦੀ ਚੜ੍ਹਦੀ ਕਲਾ ਦੀ ਸੰਸਾਰਕ ਸ਼ਾਂਤੀ ਲਈ ਅਰਦਾਸ ਕੀਤੀ ਦਾ ਨਾਮ ਜਿਹਨੀਆਂ ਪਵਨ ਸ਼ਰਮਾ ਜੀ ਸਰ ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਸਤਿ ਸ਼੍ਰੀ ਹਰਿਮੰਦਰ ਸਾਹਿਬ ਤੋਂ ਕੀਤੀ ਹੈ ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ ਕੀ ਕਹਿਣਾ ਚਾਹੋਗੇ ਦੇਖੋ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਜ਼ ਤੇ ਯਾਨੀ ਕਿ 2026 ਦੇ ਆਗਾਜ਼ ਦੇ ਉੱਪਰ ਨਤਮਸਤਕ ਹੋਏ ਹਾਂ ਔਰ ਬੜੀ ਚੰਗੀ ਪ੍ਰੇਮ ਭਾਵਨਾ ਸੈਂਕ੍ਰਿਟੀ ਪਿਉਰਿਟੀ ਔਰ ਬੜੀ ਨੇਕ ਦਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਨੇ ਆ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਣੇ ਦਿਨ ਦੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ ਫਲਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ ਮਾਲੀ ਮवेशੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ ਕਿਉਂਕਿ ਸਾਡੇ ਗੁਰੂ ਸਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ ਉਹਨਾਂ ਦੇ ਮਾਰਗਦਰਸ਼ਨ ਸਰਬੱਤ ਦੇ ਭਲੇ ਦੀ ਗੱਲ ਕਰਨੀ ਕੁੱਲ ਕਾਇਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਲਸਫੀ ਦੇ ਉੱਪਰ ਚੱਲਣਾ ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਰਦਾਲੂ ਹੋਰ ਵੀ ਆਇਆ ਦੇਸ਼ਾਂ ਵਿਦੇਸ਼ਾਂ ਤੋਂ ਆਇਆ ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦਿਆ ਤੇ ਸਾਡੇ ਪੰਜਾਬੀਆਂ ਦੀ ਸਾਡੇ ਦੇਸ਼ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਇਸ ਪੂਰੇ ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਕ ਹੋ ਰਹੀ ਐ ਸੇ ਸਵੀਕਾਰ ਰਹੀ ਐ ਬੜੇ ਜਜ਼ਬਾਤੀ ਪਲ ਵੀ ਐ ਔਰ ਬੜੇ ਈਮਾਨ ਵੀ ਸਾਡਾ ਤਾਜ਼ਾ ਕਰ ਰਿਹਾ ਮਨ ਨੂੰ ਸਕੂਨ ਵੀ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਜਿੰਦਰ ਸਿੰਘ ਰੂਬੀ ਮੈਨੇਜਰ ਜੀ ਦੇ ਦਰਬਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਦੇਵਾ ਸਿੱਖ ਸੰਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਸਮੇਤ ਹਾਜ਼ਰੀ ਭਰਦੇ ਹਨ ਇਸੇ ਦੌਰਾਨ ਸਤਖੰਡ ਸ੍ਰੀ ਹਰਮੰਦਰ ਸਾਹਿਬ ਪੂਰ ਵੱਲੋਂ ਸ਼ੁਭਾਮਨਿਕ ਮੱਤੀ ਵੱਲੋਂ ਮਾਨਜੋ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਕਾਮੀ ਜੀ ਦੇ ਆਦੇਸ਼ ਅਨੁਸਾਰ ਸੰਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਹੋਵੇ ਉਸ ਲਈ ਬਹੁਤ ਵਧੀਆ ਪ੍ਰਬੰਧ ਪ੍ਰਕਰਮਾਂ ਦੇ ਵਿੱਚ ਸਾਡੇ ਵੱਲੋਂ ਜਿਹੜੇ ਕੀਤੇ ਗਏ ਆ ਜਿੱਥੇ ਕਿ ਟਾਟ ਪਾਏ ਦਾਨ ਦੀ ਵਿਛਾਈ ਤੋਂ ਲੈ ਕੇ ਸੰਤਾਂ ਦੇ ਰਹਿਣ-ਬਹਿਣ ਤੱਕ ਜਿਹੜਾ ਵਾ ਉਹ ਸਮੁੱਚੇ ਪ੍ਰਬੰਧ ਜਿੰਨੇ ਵੀ ਵੱਤੋਂ ਵੱਧ ਸੁਚੱਜੇ ਹੋ ਸਕੇ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸੱਚ ਖੰਡੂ ਜੀ ਹਰਮੰਦਰ ਤੋਂ ਵੱਲੋਂ ਕੀਤੇ ਗਏ ਜਸਵੰਤ ਸਿੰਘ ਕੀ ਕਹਿਣਾ ਚਾਹੋਗੇ ਨਵੇਂ ਸਾਲ ਤੋਂ ਗੁਰੂ ਘਰ ਤੋਂ ਸ਼ੁਰੂਆਤ ਕੀਤੀ ਹੈ ਟੁੱਟੀਆਂ ਸੁਰਤਾਂ ਜਿਸਥਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਦਿਆਂ ਨੂੰ ਜਿਵੇਂ ਜ਼ਿੰਦਗੀ ਮਿਲਦੀ ਮੇਰਾ ਸਜਦਾ ਉਸ ਹਰਮੰਦਰ ਨੂੰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ ਪਾਪਾ ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੁਦ ਰਾਡਿਓ ਦੇਸ਼ ਵਿਦੇਸ਼ ਤੋਂ ਗੁਰਦੁਆਰ ਸਾਹਿਬ ਵਿਖੇ ਨਤਮਸਤਕ ਹੋ ਰੀਆਂ ਹਨ ਇੱਕ ਨਿਰਾਲੀ ਜੀ ਕشش ਹੈ ਤੇਰੇ ਦੀਦਾਰ ਵਿੱਚ ਇੱਕ ਨਿਰਾਲੀ ਜਹੀ ਕشش ਹੈ ਤੇਰੇ ਦੀਦਾਰ ਵਿੱਚ ਐਮੇ ਤਾਂ ਨਹੀਂ ਹਰ ਰੋਜ਼ ਕਰੋੜਾ ਸਿਰ ਚੁੱਕਦੇ ਤੇਰੇ ਦਰਬਾਰ ਵਿੱਚ ਅੱਜ ਆਪਾਂ ਉਸ ਸਾਹਮਣੇ ਖੜੇ ਹਾਂ ਜਿੱਥੇ ਸੱਬੇ ਥਾਵ ਨਹੀਂ ਤੁਜਿਆ ਇੱਥੇ ਰੋਗਿਆਂ ਦੇ ਰੋਗ ਦੂਰ ਹੋ ਜਾਂਦੇ ਹਨ ਕੋੜੀਆਂ ਦੇ ਕੋੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮਨ ਨਾਲ ਆਵੇ ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ ਉਹ ਝੋਲੀਆ ਭਰ ਕੇ ਜਾਂਦਾ ਹੈ ਸਮੂਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰੀਆਂ ਅਤੇ ਝੋਲੀਆ ਭਰ ਰਹੀਆਂ ਹਨ ਵਾਈਗੁਰਜੀ ਦਾ ਕਾਲਤਾ ਵਾਈਗੁਰਜੀ ਦੀ ਬਸ ਕੀਨਾ ਜੀ ਮੈਂ ਹੁਣ ਸੁਣਤਾ ਕਿੱਥੋਂ ਆਏ ਤੁਸੀਂ ਮੈਂ ਇੱਕ ਲੋਕਾ ਤੋਂ ਆਏ ਜੀ ਅੱਜ ਨਵੇਂ ਸਾਲ ਤੇ ਇੱਥੇ ਪੁੱਜੇ ਕੀ ਕਰਨਾ ਚਾਹੁੰਦੇ ਜੀ ਅੱਜ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ ਜੂਰਾਮ ਦਾਸੀ ਸਾਹਿਬ ਜਨਾਬ ਬਸਤਗੁਰੋਂ ਆਈ ਸੀ ਕਿ ਇਹ ਨਵਾਂ ਸਾਲ ਜਿਹੜਾ ਚੜ੍ਹਿਆ ਹੈਗਾ ਇਹ ਸਭ ਦੇ ਭਲੇ ਵਾਲਾ ਹੋਵੇ ਸਾਰੀ ਗੱਲਾਂ ਵਾਲਾ ਹੋਵੇ ਔਰ ਸਮਾਜ ਵਿੱਚ ਦੇਸ਼ ਦੇ ਦੁਨੀਆ ਵਿੱਚ ਸ਼ਾਂਤੀ ਹੋਵੇ ਸਭ ਦੀ ਤਰੱਕੀ ਹੋਵੇ ਔਰ ਇਸੇ ਕਰਕੇ ਅਸੀਂ ਮੰਨ ਦੀ ਸ਼ਾਂਤੀ ਲਈ ਸਭ ਦੀ ਅਰਦਾਸ ਦੇ ਕੇ ਆਏ ਸੀ ਪਰਿਵਾਰ ਨਾਲ ਆਏ ਜੀ ਹਾਂਜੀ ਪਰਿਵਾਰ ਨਾਲ ਆਏ ਜੀ ਭਾਈ ਅਸੀਂ ਵੇਖਿਆ ਕਿ ਲੋਕ ਨਵਾਂ ਸਾਲ ਮਨਾਣ ਲਈ ਬਾਹਰ ਜਾਂਦੇ ਨੇ ਪੜੀ ਇਲਾਕੇ ਦੇ ਰੁਕ ਕਰਦੇ ਹੋ ਤੁਸੀਂ ਅੱਜ ਗੁਰੂ ਘਰ ਪਹੁੰਚੇ ਅਸੀਂ ਜੀ ਕਹਿੰਦੇ ਹਾਂ ਸਾਲ ਲਈ ਇੱਥੇ ਆਉਂਦੇ ਹਾਂ ਔਰ ਮੰਨ ਦੀ ਸ਼ਾਂਤੀ ਮੰਗਦੀ ਹੈ ਤੁਹਾਨੂੰ ਦੱਸੇ ਗਰਾ ਦੇ ਤੇ ਕਰਦੇ ਹਾਂ ਕਿ ਨਵੇਂ ਸਾਲ ਦੀ ਸ਼ੁਰੂਆਤ ਵੀ ਅਗੂ ਜਤ ਹੋਵੇ ਤੇ ਇਸ ਸਾਲ ਸਾਡੀ ਜਿਹੜਾ ਹੈਗਾ ਉਹ ਫਿਰ ਵਧੀਆ ਰਹੇਗਾ ਆਪਣਾ ਠੀਕ ਜੀ ਮਸਤ ਖੋ ਲਈ ਨਵੇਂ ਸਾਲ ਮਨਾਉਣ ਵਾਸਤੇ ਤੁਸੀਂ ਦਰਵਾਜ਼ਾ ਸਾਈਟ ਤੇ ਕਿਸੇ ਕੋਈ ਠੀਕ ਹੈ ਦੇਖੀ ਮੇਰੀ ਦਿਲ ਹੀ ਤਾਂ ਮੰਨਿਆ ਸੀ ਕਿ ਮੈਂ ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਤੇ ਮੈਂ ਗੁਰੂ ਘਰ ਆ ਕੇ ਕਰਾਂ ਤੇ ਅੱਜ ਮਹਾਰਾਜ ਜੀ ਮੈਨੂੰ ਲੈ ਕੇ ਆਏ ਤੇ ਮੈਂ ਮਹਾਰਾਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੀ ਫੈਮਿਲੀ ਦੇ ਨਾਲ ਆਇਆ ਤੇ ਇਸ ਤੋਂ ਵੱਡਾ ਦਿਨ ਨਹੀਂ ਹੈ ਮੈਂ ਸਾਰਿਆਂ ਨੂੰ ਕਹਿਣਾ ਹੈ ਕਿ ਜਿੱਥੇ ਵੀ ਕੋਈ ਹੈਗਾ ਉਹ ਆਪਣੀ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਜਾ ਕੇ ਕਰੋ ਜ਼ਰੂਰੀ ਨਹੀਂ ਤੇ ਦਰਬਾਰ ਸਾਹਿਬ ਆਉਣਾ ਤੁਹਾਡੇ ਲਾਗੇ ਦਾ ਜਿਹੜਾ ਗੁਰਦੁਆਰਾ ਉੱਥੇ ਚਲ ਜਾਓ ਅਗਰ ਤੁਸੀਂ ਲਾਗੇ ਦੇ ਲੋਕਲ ਹੈਗੇ ਦਰਬਾਰ ਸਾਹਿਬ ਆਜੋ ਅਗਰ ਕਿਤੇ ਦੂਰ ਹੋ ਜਾਂ ਤੁਹਾਡੇ ਨੇੜੇ ਦਾ ਗੁਰਦੁਆਰਾ ਹੈ ਉੱਤੋਂ ਸ਼ੁਰੂਆਤ ਕਰੋ ਕੀ ਅਰਦਾਸ ਬੇਨਤੀ ਕੀਤੀ ਹੈ ਕਿ 2026 ਜੀ ਅਰਦਾਸ ਇਹੀ ਆ ਜੀ ਸਾਰੇ ਸੰਸਾਰ ਦੀ ਸੁੱਖ ਮੰਗਦਾ ਮੈਂ ਛੜਦੀ ਕਲਾ ਵਿੱਚ ਰੱਖਣਾ ਇਹੀ ਆ ਜੀ ਸੇਤ ਪੱਖੋਂ ਮੈਂ ਅਰਦਾਸ ਮੰਗਦਾ ਕਿ ਹਮੇਸ਼ਾ ਸਾਨੂੰ ਫੇਟ ਰੱਖੋ ਤੇ ਇੱਕ ਅਮਰਤ ਵੇਲਾ ਰੱਬ ਦਿੰਦਾ ਰਵੇ ਤੇ ਮੇਰੇ ਮਾਪਿਓ ਦੀ ਸਾਰੇ ਦੁਨੀਆ ਤੇ ਜਿੰਨੇ ਵੀ ਮਾਪਿਓ ਉਨ੍ਹਾਂ ਸਾਰਿਆਂ ਦੀ ਚੜ੍ਹਦੀ ਕਲਾ ਵਿੱਚ ਲੰਮੀ ਉਮਰ ਦੀ ਕਾਮਨਾ ਕਰਦਾ ਹਾਂ ਮੈਮ ਕੀ ਕਹਿਣਾ ਚਾਹੋਗੇ ਅੱਜ ਦੇ ਨਵੇਂ ਸਾਲ ਦੇ ਮੌਕੇ ਤੇ ਤੁਸੀਂ ਸਤਿ ਸ੍ਰੀ ਅਕਾਲ ਸ਼੍ਰੀ ਹਰਮਨਦਰ ਸਾਹਿਬ ਜਿੰਨਤਬਸਤ ਹੋਏ ਹੋ ਕੀ ਕਹਿਣਾ ਚਾਹੋਗੇ ਸਾਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਸੋ ਬਾਬਾ ਜੀ ਨੇ ਬੁਲਾਇਆ ਔਰ ਆਪਣੇ ਦਰਸ਼ਨਾਂ ਲਈ ਅਸੀਂ ਇੱਥੇ ਹਾਜ਼ਰ ਹੋਏ ਹਾਂ ਸੋ ਸਾਰੇ ਜਾਣੇ ਨਵੇਂ ਸਾਲ ਤੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕ ਕੇ ਤੁਸੀਂ ਨਤਮਸਤਕ ਹੋਏ ਹੋ ਕੀ ਅਰਦਾਸ ਬੇਨਤੀ ਕੀਤੀ ਕਿ 2026 ਜਣਾ ਉਹ ਕਿਸ ਇਹੀ ਖੁਸ਼ੀਆਂ ਵਾਲਾ ਹੋਵੇ ਬਹੁਤ ਜ਼ਿਆਦਾ ਮਿਹਨਤ ਕਰੀਏ ਪ੍ਰਮਾਤਮਾ ਦਾ ਸਾਰੇ ਸਿਰ ਤੇ ਹੱਥ ਹੋਵੇ ਬੈਸਦੇ ਮੈਂ ਬਾਬਾ ਜੀ ਤੋਂ ਕੁਝ ਨਹੀਂ ਮੰਗਿਆ ਸਿਰਫ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾ ਮਿਸ ਹੋਵੇ ਤੇ ਮੈਨੂੰ ਅੰਮ੍ਰਿਤ ਵੇਲਾ ਤੁਸੀਂ ਨਿਊ ਲਾਈਫ ਤੁਸੀਂ ਹੁਣ ਸਟਾਰਟ ਕਰਨ ਜਾ ਰਹੇ ਹੋ ਤੇ ਪਹਿਲਾ ਤਸੀਰ ਸੱਚ ਕੋ ਸ਼ੁਕਰ ਗੁਜ਼ਰਦੇ ਸਨ ਕਿ ਲਤਮਸਤ ਕੋ ਕਿ ਅੱਲਾਸ ਇਹ ਲਾਈਫ ਪਹਿਲੀ ਲਾਈਫ ਵੀ ਬਾਬਾ ਜੀ ਨੇ ਦਿੱਤੀ ਸੀ ਇਹ ਲਾਈਫ ਵੀ ਬਾਬਾ ਜੀ ਨੇ ਦਿੱਤੀ ਹੈ ਸੋ ਉਹਨਾਂ ਨੂੰ ਪਤਾ ਹੀ ਨੋਜ਼ ਬੈਟਰ ਕਿ ਉਹਨੂੰ ਕੀ ਦੇਣਾ 2026 ਚ ਸੋ ਆਪਣੇ ਬੱਚਿਆਂ ਨੂੰ ਸਰ ਮਾਪਿਆਂ ਨੂੰ ਪਤਾ ਹੀ ਹੁੰਦਾ ਸੋ ਜ਼ਰੂਰ ਦੇਣਾ ਸਰ ਇਹ ਦਾ ਸੰਕਲਪ ਚਲ ਰਿਹਾ ਹੈ ਜਿਹੜਾ ਚਾਂਸ ਰੋਟਾ ਕਰਦੇ ਭਾਈ ਮਸਾਲਾ ਜਦੋਂ ਯਾਰ ਗਿਆ ਤਾਂ ਤਾਂ ਨੂੰ ਆ ਜਾ ਇੱਕ ਵੰਡ ਕਰ ਦੇ